ਪਰਿਵਾਰ ਦੀਆਂ ਅੱਖਾਂ ਸਾਹਮਣੇ ਢਾਹ ਦਿੱਤਾ ਕਰੋੜਾਂ ਦਾ ਸ਼ੋਅਰੂਮ। ਦੇਖੋ ਕਿਵੇਂ ਪਰਿਵਾਰ ਦੇ ਰਿਹਾ ਏ ਦੁਹਾਈਆਂ। ਮੌਕੇ ਦੀ ਵੀਡੀਓ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ। ਤੁਸੀਂ ਵੀ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਇਸ ਪਰਿਵਾਰ ਦੇ ਬਾਰੇ ਕਮੈਂਟ ਜ਼ਰੂਰ ਕਰਿਓ ਕਿ ਇਹਨਾਂ ਦਾ ਸ਼ੋਅਰੂਮ ਜੋ ਕਰੋੜਾਂ ਦਾ ਬਣਿਆ ਹੋਇਆ ਸੀ, ਇਹਨਾਂ ਦੀਆਂ ਅੱਖਾਂ ਦੇ ਸਾਹਮਣੇ ਜਦੋਂ ਢਹਿ ਢੇਰੀ ਕੀਤਾ ਜਾਂਦਾ ਹੈ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ। ਮੋਗਾ ਤੋਂ ਇਹ ਵੀਡੀਓ ਸਾਹਮਣੇ ਆਈ ਹੈ, ਜਿੱਥੇ ਭਾਰਤ ਮਾਲਾ ਪ੍ਰੋਜੈਕਟ ਦੇ ਤਹਿਤ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਪ੍ਰਸ਼ਾਸਨ ਦੇ ਵੱਲੋਂ ਇਸ ਨੂੰ ਜੇਸੀਬੀ ਦੇ ਨਾਲ ਢਾਇਆ ਗਿਆ। ਤਾਂ ਜਦੋਂ ਇਹ ਸਾਰਾ ਕੰਮ ਚੱਲ ਰਿਹਾ ਸੀ ਤਾਂ ਪਰਿਵਾਰ ਇੱਥੇ ਰੋ ਰੋ ਕੇ ਦੁਹਾਈਆਂ ਦੇ ਰਿਹਾ ਸੀ। ਸੋ ਪਰਿਵਾਰ ਤੋਂ ਤੁਸੀਂ ਵੀ ਸੁਣੋ ਪੂਰਾ ਮਾਮਲਾ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਉਹ ਵੀ ਕਮੈਂਟ ਜ਼ਰੂਰ ਕਰਿਓ।
ਗਿਰਾਇਆ ਗਿਆ ਹੈਗਾ, ਕਿਉਂਕਿ ਭਾਰਤਮਾਲਾ ਪ੍ਰੋਜੈਕਟ ਦੇ ਅੰਦਰ ਇਹ ਆ ਰਿਹਾ ਸੀ।
ਹਾਂਜੀ।
ਤੇ ਤੁਹਾਡੇ ਵੱਲੋਂ ਰੋਸ ਵੀ ਪ੍ਰਗਟ ਕੀਤਾ ਗਿਆ, ਕੀ ਹੈ ਸਾਰਾ ਮਾਮਲਾ?
ਦੇਖੋ ਜੀ, ਇੱਕ NHA 105B ਬਣ ਰਹੀ ਹੈ ਜਿਹੜੀ ਲਾਂਭਾਵਾਲੀ ਤੋਂ ਮੋਗੇ ਆ ਕੇ ਨਿਕਲਦੀ ਆ। ਇੱਥੇ ਮੋਗੇ ਇਹ 49 ਨੰਬਰ ਵਾਰਡ ਦੇ ਵਿੱਚ ਮਿਊਨਸੀਪੈਲਿਟੀ ਦੇ ਅੰਡਰ ਆਉਂਦਾ ਜਿਹੜਾ, ਉੱਥੇ ਆ ਕੇ ਨਿਕਲਦੀ ਆ ਜੀ। ਇੱਥੇ ਪ੍ਰਸ਼ਾਸਨ ਨੇ ਇੰਨੀ ਕੁ ਹੇਰ ਫੇਰ ਕੀਤੀ ਹੋਈ ਆ ਵੀ ਸਾਰਾ ਏਰੀਆ ਇਹਨਾਂ ਨੇ ਤਕਰੀਬਨ ਖੇਤੀਬਾੜੀ ਦੇ ਵਿੱਚ ਪਾਤਾ ਜੀ। ਆ ਤੁਹਾਡੇ ਸਾਹਮਣੇ ਬਿਲਡਿੰਗ ਜਿਹੜੀ ਢਾਈ ਜਾ ਰਹੀ ਆ, ਇਸ ਦਾ CLU ਵੀ ਪਾਸ ਆ ਜੀ, ਰਜਿਸਟਰੀ ਵੀ ਕਮਰਸ਼ੀਅਲ ਦੀ ਆ, ਮੀਟਰ ਵੀ ਕਮਰਸ਼ੀਅਲ ਦਾ ਲੱਗਿਆ ਹੋਇਆ ਜੀ। ਇਹਨੂੰ ਫੇਰ ਵੀ ਢਾਹ ਕੇ ਚਲੇ ਗਏ ਆ। ਦੇਖ ਲਓ ਵੀ ਜੇ ਕਹੀਦਾ ਵੀ ਆ ਕਾਗਜ਼ਾਂ ਤੇ ਸਾਈਨ ਕਰ ਦਿਓ ਵੀ ਅਸੀਂ ਢਾਉਣ ਲੱਗੇ ਆ, ਨਾ ਕੋਈ ਕਾਰਵਾਈ ਨਹੀਂ, ਕੋਈ ਵੀ ਨਹੀਂ, ਕੁਛ ਵੀ ਨਹੀਂਗਾ, ਬਸ ਜ਼ਬਰਦਸਤੀ ਧੱਕਾ ਕਰਕੇ ਚਲੇ ਗਏ ਆ।